ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਮਾਈ ਦੇ ਸੋਕੜੇ ਤੋਂ ਪੀੜਤ ਬੱਚੇ ਦਾ ਸੋਕੜੇ ਦਾ ਰੋਗ ਠੀਕ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਦੇ ਨਾਲ ਆਪਣੀ ਪਹਿਲੀ ਉਦਾਸੀ ਸਮੇਂ ਅਚਲ ਬਟਾਲੇ ਨੂੰ ਜਾ ਰਹੇ ਸਨ। ਰਸਤੇ ਵਿੱਚ ਵੇਰਕਾ ਪਿੰਡ ਦੇ ਇੱਕ ਸਥਾਨ ਤੇ ਛੱਪੜੀ ਦੇ ਕਿਨਾਰੇ ਜੰਡ ਦਾ ਦਰਖਤ ਸੀ। ਜਗ੍ਹਾ ਬੜੀ ਸ਼ਾਂਤ ਸੀ। ਗੁਰੂ ਜੀ ਉਸ ਜੰਡ ਦੇ ਦਰਖਤ ਹੇਠ ਛੱਪੜੀ ਦੇ ਕਿਨਾਰੇ ਇੱਕ ਥੜ੍ਹੇ ਤੇ ਬਿਰਾਜਮਾਨ ਹੋ ਗਏ ਸਨ। ਭਾਈ ਮਰਦਾਨਾ ਜੀ ਨੇ ਰਬਾਬ ਦੀਆਂ ਧੁਨਾਂ ਛੇੜੀਆਂ, ਧੁਰ ਕੀ ਬਾਣੀ ਧੁਰ ਦਰਗਾਹੋਂ ਆਈ। ਉਹ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਰਸਨਾ ਤੋਂ ਬੜੀ ਰਸ ਭਿੰਨੀ ਆਵਾਜ਼ ਵਿੱਚ ਗਾਈ। ਬਹੁਤ ਸਾਰੀਆਂ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਨੂੰ ਆਈਆਂ। ਜਦ ਉਹਨਾਂ ਨੇ ਗੁਰਬਾਣੀ ਕੀਰਤਨ ਸਰਵਣ ਕੀਤਾ ਤਾਂ ਉਹਨਾਂ ਦੇ ਤਪਦੇ ਹਿਰਦੇ ਸ਼ਾਂਤ ਹੋ ਗਏ ਸਨ। ਉਹਨਾਂ ਨੂੰ ਮਾਨਸਿਕ ਅਤੇ ਸਰੀਰਕ ਰੂਪ ਵਿੱਚ ਬਹੁਤ ਸਕੂਨ ਪ੍ਰਾਪਤ ਹੋਇਆ ਸੀ। ਪਿੰਡ ਵੇਰਕਾ ਵਿੱਚ ਇੱਕ ਮਾਈ ਦੇ ਪੁੱਤਰ ਨੂੰ ਸੋਕੜੇ ਦਾ ਰੋਗ ਹੋਇਆ ਸੀ। ਮਾਈ ਉਸ ਰੋਗ ਤੋਂ ਬੜੀ ਪਰੇਸ਼ਾਨ ਸੀ। ਜਦ ਉਸਨੇ ਸੰਗਤ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਸੁਣੀ ਤਾਂ ਉਹ ਆਪਣੇ ਪੁੱਤਰ ਨੂੰ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਪਹੁੰਚ ਗਈ। ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਮਹਾਰਾਜ, ਮੇਰੇ ਬੱਚੇ ਤੇ ਕਿਰਪਾ ਕਰੋ, ਇਹ ਸੋਕੜੇ ਦੇ ਰੋਗ ਤੋਂ ਪੀੜਤ ਹੈ। ਮੈਂ ਤੁਹਾਡੀ ਮਹਿਮਾ ਸੁਣ ਕੇ ਬੜਾ ਭਰੋਸਾ ਕਰਕੇ ਤੁਹਾਡੇ ਚਰਨਾਂ ਵਿੱਚ ਆਈ ਹਾਂ, ਮੇਰੇ ਬੱਚੇ ਨੂੰ ਰੋਗ ਤੋਂ ਮੁਕਤੀ ਦਿਵਾ ਦਿਓ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਕਿ ਮਾਈ, ਬੱਚੇ ਨੂੰ ਸਾਹਮਣੇ ਛੱਪੜੀ ਵਿੱਚ ਨੁਹਾ ਦਿਓ, ਕਰਤਾਰ ਭਲੀ ਕਰੇਗਾ। ਉਸ ਬੀਬੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਮੰਨ ਕੇ ਬੱਚੇ ਨੂੰ ਉਸ ਛੱਪੜੀ ਵਿੱਚ ਨੁਹਾ ਦਿੱਤਾ। ਸੁੱਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟੀ ਸਿੰਚ ਜਬਾਹੇ ਦੇ ਮਹਾਂਵਾਕ ਅਨੁਸਾਰ ਬੱਚਾ ਸੋਕੜੇ ਦੇ ਰੋਗ ਤੋਂ ਮੁਕਤ ਹੋ ਗਿਆ। ਗੁਰੂ ਜੀ ਨੇ ਉਸ ਛੱਪੜੀ ਨੂੰ ਵਰ ਦਿੱਤਾ ਕਿ ਜੇ ਕੋਈ ਪ੍ਰਾਣੀ ਆਪਣੇ ਸੋਕੜੇ ਤੋਂ ਪੀੜਤ ਬੱਚੇ ਨੂੰ 5 ਐਤਵਾਰ ਇਸ ਜਲ ਵਿੱਚ ਇਸ਼ਨਾਨ ਕਰਾ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੇਗਾ, ਉਸ ਦਾ ਬੱਚੜਾ ਸੋਕੜੇ ਦੇ ਰੋਗ ਤੋਂ ਮੁਕਤ ਹੋ ਜਾਵੇਗਾ। ਉਸ ਸਥਾਨ ਤੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਪਾਤਸ਼ਾਹੀ ਪਹਿਲੀ ਵੇਰਕਾ ਸੁਸ਼ੋਭਿਤ ਹੈ। ਉਸ ਸਮੇਂ ਦਾ ਜੰਡ ਦਾ ਦਰਖਤ ਮੌਜੂਦ ਨਹੀਂ ਹੈ। ਉਸ ਜੰਡ ਦੇ ਦਰਖਤ ਦੀ ਲੱਕੜੀ ਨਿਸ਼ਾਨੀ ਵਜੋਂ ਗੁਰਦੁਆਰਾ ਸਾਹਿਬ ਅੰਦਰ ਸ਼ਰਧਾ ਨਾਲ ਸਾਂਭੀ ਹੋਈ ਹੈ। ਇਸ ਛੱਪੜੀ ਦੇ ਸਥਾਨ ਤੇ ਇੱਕ ਸੁੰਦਰ ਸਰੋਵਰ ਹੈ, ਜਿਸ ਵਿੱਚ ਲੋਕ ਗੁਰੂ ਜੀ ਦੇ ਬਚਨਾਂ ਤੇ ਭਰੋਸਾ ਕਰਕੇ ਅੱਜ ਕੱਲ੍ਹ ਵੀ 5 ਐਤਵਾਰ ਆਪਣੇ ਸੋਕੜੇ ਤੋਂ ਪੀੜਤ ਬੱਚਿਆਂ ਨੂੰ ਸਰੋਵਰ ਵਿੱਚ ਇਸ਼ਨਾਨ ਕਰਾ ਕੇ ਗੁਰੂ ਚਰਨਾਂ ਵਿੱਚ ਬੇਨਤੀ ਕਰਦੇ ਹਨ। ਬਹੁਤ ਸਾਰੇ ਬੱਚਿਆਂ ਦਾ ਸੋਕੜੇ ਦਾ ਰੋਗ ਅੱਜ ਵੀ ਠੀਕ ਹੋ ਰਿਹਾ ਹੈ। ਜਿਸ ਥੜੇ ਸਾਹਿਬ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਜੰਡ ਦੇ ਦਰਖਤ ਹੇਠ ਬਿਰਾਜਮਾਨ ਹੋਏ ਸਨ, ਉਹ ਥੜਾ ਸਾਹਿਬ ਵੀ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਹੈ। ਐਤਵਾਰ ਨੂੰ ਸੰਗਤਾਂ ਬੜੀ ਭਾਰੀ ਗਿਣਤੀ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੀਆਂ ਹਨ। ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਜੰਡ ਸਾਹਿਬ ਦੇ ਸਥਾਨ ਤੇ ਅੱਜ ਕੱਲ੍ਹ ਇੱਕ ਪਿੱਪਲ ਦਾ ਦਰਖਤ ਉੱਗਿਆ ਹੋਇਆ ਹੈ। ਗੁਰ ਇਤਿਹਾਸ ਸਰਵਣ ਕਰਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।